ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੋਖੇਬਾਜ਼ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੱਲੇਵਾਲ ਦੀ ਜਾਨ ਬਚਾਉਣ ਲਈ ਕਾਨੂੰਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਡੱਲੇਵਾਲ ਦੀ ਜਾਨ ਬਚਾਉਣ ਲਈ ਐਮਐਸਪੀ ਕਾਨੂੰਨ ਲਾਗੂ ਕਰੋ!
ਸਭ ਤੋਂ ਪਹਿਲਾਂ ਤੇ ਜਿਹੜਾ ਦਿੱਲੀ ਵਿੱਚ ਸੰਘਰਸ਼ ਚੱਲਿਆ, ਜਿਹੜੇ ਤਿੰਨ ਕਾਨੂੰਨ ਅਸੀਂ ਵਾਪਸ ਕਰਾਏ, ਉਹ ਦਾ ਜਿਹੜਾ ਟੇਢੇ ਢੰਗ ਨਾਲ ਖਰੜਾ ਜਿਹੜਾ ਵਾ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੇ ਪਾਇਆ, ਸਾਰੀਆਂ ਰਾਜਾਂ ਸਰਕਾਰ ਨੇ। ਉਹਦੇ ਸਬੰਧ ਵਿੱਚ ਵੀ ਅੱਜ ਸਾਰੇ ਭਾਰਤ ਦੇ ਕਿਸਾਨ ਆ, ਸਾਰੇ ਡੀਸੀਆਂ ਦਫ਼ਤਰਾਂ ਦੇ ਸਾਹਮਣੇ ਆ, ਸਾਰੇ ਇਕੱਠੇ ਆ। ਇਹ ਕਰਕੇ ਆ ਵੀ ਜਿਹੜਾ ਉਹਦੇ ਵਿੱਚ ਅਸੀਂ 750 ਦੇ ਕਰੀਬ ਕਿਸਾਨ ਸ਼ਹੀਦ ਕਰਾਏ, 13 ਮਹੀਨੇ ਅਸੀਂ ਕਰੋੜਾਂ ਰੁਪਈਆ ਦਾ ਉੱਥੇ ਖਰਚਿਆ, ਬਹਿ ਕੇ ਵੱਡਾ ਸੰਘਰਸ਼ ਲੜਿਆ। ਸੰਘਰਸ਼ ਲੜਨ ਤੋਂ ਬਾਅਦ ਚ ਜਾ ਕੇ ਅਸੀਂ ਉਹ ਕਾਨੂੰਨ ਉਹਨਾਂ ਨੇ ਵਾਪਸ ਲਏ, ਫਿਰ ਮਾਫੀ ਵੀ ਮੰਗੀ ਕਿਸਾਨਾਂ ਕੋਲ ਮੋਦੀ ਨੇ ਵੀ ਮੈਂ ਸਮਝਾ ਨਹੀਂ ਸਕਿਆ। ਪਰ ਜਿਹੜੀ ਦਿਲ ਚੋਂ ਗੱਲ ਆ ਬੀਜੇਪੀ ਸਰਕਾਰ ਦੀ, ਮੋਦੀ ਸਰਕਾਰ ਦੀ, ਉਹ ਨਿਕਲਦੀ ਨਹੀਂ ਵੀ ਕਿਸ ਤਰ੍ਹਾਂ ਅਸੀਂ ਜ਼ਮੀਨਾਂ ਦੇ ਮਾਲਕ ਕਿੱਦਾਂ ਬਣਨਾ, ਅਸੀਂ ਅਡਾਨੀ ਅੰਬਾਨੀ ਨੂੰ ਵੱਡੇ ਕਾਰੋਬਾਰੀ ਕਿੱਦਾਂ ਬਣਾਉਣਾ। ਆਹ ਜਿਹੜੇ ਵੱਡੇ ਰੋਡ ਨਿਕਲਣ ਡਏ ਆ, ਇਹ ਸਾਡੇ ਵਾਸਤੇ ਨਹੀਂ ਗੇ। ਇਹ ਰੋਡ ਜਿਹੜੇ ਆ, ਇਹ ਰੋਡ ਮੈਪ ਜਿਹੜਾ ਵਾ, ਇਹ ਵਪਾਰੀਆਂ ਵਾਸਤੇ ਬਣ ਡਿਆ, ਵਪਾਰੀਆਂ ਨੂੰ ਵਪਾਰ ਕਰਾਉਣ ਵਾਸਤੇ ਬਣ ਡਿਆ ਵੀ ਅਸੀਂ ਜ਼ਮੀਨਾਂ ਕਬਜ਼ਾ ਕਰਾਂਗੇ, ਫਿਰ ਇਹਨਾਂ ਲੋਕਾਂ ਸਾਡੀਆਂ ਇੱਥੇ ਜ਼ਮੀਨਾਂ ਤੇ ਜਿਹੜੀਆਂ ਦਿਹਾੜੀਆਂ ਕਰਨਗੇ ਤੇ ਇੱਥੋਂ ਅਸੀਂ ਮਾਲ ਜਿੰਨਾ ਕੱਢ ਕੇ ਮੰਡੀਆਂ ਪ੍ਰਾਈਵੇਟ ਮੰਡੀਆਂ ਚੋਂ ਬਾਹਰ ਲਾਂਭੇ ਸ਼ਾਂਭੇ ਜਿਹੜਾ ਵਪਾਰ ਕਰਾਂਗੇ। ਇਹ ਸਾਰੀ ਉਸ ਸੰਬੰਧ ਵਿੱਚ ਵੀ ਸਾਰੇ ਇਕੱਠੇ ਹੋਏ ਆ। ਦੂਜਾ ਸਾਡਾ ਸਾਥੀ ਜਿਹੜਾ ਡੱਲੇਵਾਲ ਸਾਹਿਬ, ਉਹਨਾਂ ਨੇ ਅੱਜ ਭੁੱਖ ਹੜਤਾਲ ਦੇ ਮੇਰਾ 27 ਕੁ ਦਿਨ ਹੋ ਗਏ ਸ਼ਾਇਦ, ਤੇ ਸਰਕਾਰ ਨੇ ਅਜੇ ਤੱਕ ਇਹ ਨਹੀਂ ਸੋਚਿਆ ਵੀ ਮੰਗਾਂ ਕੀ ਹੈ ਸਾਡੀਆਂ, ਕੋਈ ਵਾਧੂ ਮੰਗ ਤੇ ਨਹੀਂ ਮੰਗੀ ਮੰਨਣ ਡਏ। ਅਸੀਂ ਕਹਿੰਦੇ ਵੀ ਐਮਐਸਪੀ ਦਾ ਕਾਨੂੰਨ ਦੀ ਗਰੰਟੀ ਦਾ ਕਾਨੂੰਨ ਬਣਾਓ ਵੀ ਜੇ ਐਮਐਸਪੀ ਉੱਤੇ ਜੋ ਵੀ ਘਟਨਾ, ਅੱਜ ਐਰਕਾਂ ਦੱਸੋ ਕੀ ਹੋਇਆ, 200 ਰੁਪਈਆ, 300 ਰੁਪਈਆ, 400 ਰੁਪਈਆ ਝੋਨਿਆਂ ਦੇ ਕੱਟ ਲੱਗਾ। ਜੇ ਇਹੀ ਕਾਨੂੰਨ ਹੁੰਦਾ, ਅਸੀਂ ਕਿਸੇ ਸ਼ੈਲਰ ਵਾਲੇ ਨੂੰ ਤੇ ਵਪਾਰੀ ਨੂੰ ਉਹਨੂੰ ਅਦਾਲਤ 'ਚ ਖੜਦੇ ਵੀ ਤੂੰ ਇਹ ਕਾਨੂੰਨ ਤੇ ਘੱਟ ਕਿਉਂ ਖੜਿਆ। ਇੱਥੇ ਮੇਰਾ ਸਾਥੀ ਇੱਕ ਬੋਲਣ ਡਿਆ ਵੀ ਆੜ੍ਹਤੀਏ ਜਿਹੜੇ ਉਹ ਨਹੀਂ ਵਿੱਚ ਹੋਣੇ ਚਾਹੀਦੇ। ਮੰਨ ਲਓ ਜੇ ਆੜ੍ਹਤੀਏ ਨਾ ਹੋਣ, ਮੈਂ ਇੱਕ ਛੋਟੀ ਜਿਹੀ ਗੱਲ ਦਿੰਦਾ ਵੀ ਮਾਲ ਕਿੱਥੇ ਸੁੱਟੋਗੇ? ਆੜ੍ਹਤੀਆਂ ਨੂੰ ਪਤਾ ਓਨਾ ਚਿਰ ਬਿਪਤਾ ਵਾ ਜਿੰਨਾ ਚਿਰ ਮਾਲ ਚੁੱਕ ਕੇ ਸ਼ੈਲਰਾਂ ਤੇ ਗਾੜੀ ਨਹੀਂ ਲੱਗਦਾ, ਕਣਕ ਜਿੰਨਾ ਚਿਰ ਗੋਦਾਮਾਂ 'ਚ ਨਹੀਂ ਲੱਗਦੀ, ਓਨਾ ਚਿਰ ਆੜ੍ਹਤੀਏ ਆਪਾਂ ਨੂੰ ਸੁੱਟ ਕੇ ਸ਼ੈਲਰ ਤੇ ਜਾਂ ਮੰਨ ਲਓ ਮੰਡੀ 'ਚ ਆ ਜਾਂਦੇ ਆ। ਇਹਦੇ ਵਿੱਚ ਆੜ੍ਹਤੀਆਂ ਦਾ ਕੋਈ ਰੋਲ ਨਹੀਂਗਾ। ਕੱਲੇ ਕੱਲੇ ਸ਼ੈਲਰਾਂ ਵਾਲਿਆਂ ਨੇ ਜ਼ਿਆਦਾ ਉੱਥੇ ਪੈਸੇ ਲਏ ਆ। ਜਿੱਥੇ ਟਰੱਕ ਲੱਦਣਾ ਕਿ ਨਹੀਂ, ਜੇ ਤੁਸੀਂ 180 ਰੁਪਏ ਕੱਟ ਆ, 180 ਰੁਪਏ ਦੇ ਪੈਸੇ ਉਹਨਾਂ ਪਹਿਲਾਂ ਤੁਹਾਡੇ ਕੋਲ ਗਣਾਏ ਆੜ੍ਹਤੀ ਕੋਲ, ਤੇ ਇੱਥੇ ਪੈਸੇ ਰੱਖ, ਤੇ ਤੇਰਾ ਟਰੱਕ ਲੱਦ ਕੇ ਖੜਨਾ ਸੀ। ਇਹ ਵਪਾਰੀਆਂ ਨੇ ਸਰਕਾਰ ਨਾਲ ਰਲ ਕੇ ਲੁੱਟ ਕੀਤੀ ਆ ਵੱਡੀ। ਦੂਜੀ ਗੱਲ, ਜਿਹੜਾ ਸਾਡਾ ਸਾਥੀ ਆ ਡੱਲੇਵਾਲ ਸਾਹਿਬ, ਉਹਦੇ ਵਾਸਤੇ ਜਿਹੜੀ ਸਰਕਾਰ ਜਿਹੜੀ ਉਹ ਸਹਿੰਦਾ ਨਹੀਂ ਗੀ। ਸਰਕਾਰ ਨੂੰ ਛੇਤੀ ਤੋਂ ਛੇਤੀ ਉਹਨਾਂ ਦਾ ਮਰਨ ਵਰਤ ਤੁੜਾ ਕੇ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਕੱਲਿਆਂ ਦੀਆਂ ਮੰਗਾਂ ਨਹੀਂ, ਇਹ ਪੂਰੇ ਭਾਰਤ ਦੀਆਂ, ਪੂਰੇ ਪੰਜਾਬ ਦੀਆਂ ਮੰਗਾਂ ਵਾ। ਸਾਰੇ ਸਾਥੀ ਉਹਨਾਂ ਨਾਲ ਆ। ਆਪਾਂ ਕਈ ਕਹਿੰਦੇ ਨੇ ਵੀ ਉਹ ਦੋ ਫੋਰਮ ਹੀ ਲੜਦੇ ਆ, ਜਿੰਨਾ ਚਿਰ ਵੀ ਉਹਨਾਂ ਨੂੰ ਕੋਈ ਤਸ਼ੱਦਦ ਹੋਇਆ ਉਹਨਾਂ ਤੇ, ਉਸੇ ਵੇਲੇ ਸਾਰਾ ਜਿਹੜਾ ਪੰਜਾਬ ਉੱਠ ਕੇ ਬਾਹਰ ਸੜਕਾਂ ਤੇ ਆਇਆ। ਸਾਰੇ ਕੁਝ ਉਹ ਠੀਕ ਆ, ਉਹ ਸਲਾਹ ਕਰਕੇ ਨਹੀਂ ਗਏ।
ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਸੀ, ਜਦੋਂ ਇੱਥੋਂ ਅਸੀਂ ਦਿੱਲੀ ਨੂੰ ਗਏ ਆ, ਪਹਿਲੇ ਕਾਨੂੰਨ ਵਾਪਸ ਕਰਾਏ ਆ, ਕਾਲੇ ਕਾਨੂੰਨ, ਉਦੋਂ ਦਾ ਜਿਹੜਾ ਅੰਦੋਲਨ ਚੱਲ ਰਿਹਾ, ਉੱਥੇ ਸੈਂਡ ਕਰਕੇ ਆਏ ਸੀ।
ਅਜੇ ਤੱਕ ਉਹ ਮੰਗਾਂ ਇਹਨਾਂ ਸਾਡੀਆਂ ਪੂਰੀਆਂ ਨਹੀਂ ਕੀਤੀਆਂ। ਤੇ ਜੇ ਉਹ ਮੰਗਾਂ ਮਨਾਉਣ ਲਈ ਕੋਈ ਦਿੱਲੀ ਜਾਣਾ ਚਾਹੁੰਦਾ ਹੈ, ਆਪਣੀ ਗੱਲ ਰੱਖਣਾ ਚਾਹੁੰਦਾ ਹੈ, ਤੇ ਅੱਗੋਂ ਗੋਲੀਆਂ ਮਾਰਦੇ ਨੇ, ਬੰਬ ਮਾਰਦੇ ਨੇ, ਬਾਰਡਰ ਬਣਾਤੇ ਆ, ਜਿੱਦਾਂ ਪਾਕਿਸਤਾਨ ਦੇ ਬਾਰਡਰ ਨਾਲੋਂ ਵੀ ਵੱਡੇ ਬਾਰਡਰ ਬਣਾਤੇ ਆ। ਜੇ ਕੋਈ ਭੁੱਖ ਹੜਤਾਲ ਤੇ, ਮਰਨ ਵਰਤ ਤੇ ਸਾਡਾ ਲੀਡਰ ਡੱਲੇਵਾਲ ਸਾਹਿਬ ਵਰਗੇ ਬਹਿ ਗਏ ਨੇ, ਤੇ ਹੁਣ ਸਾਨੂੰ ਤੇ ਏਕਾ ਕਰਕੇ ਇਹਨਾਂ ਨੂੰ ਹਰਾਉਣਾ ਹੀ ਪੈਣਾ ਵਾ। ਆਹ ਜਿਹੜੀ ਏਕਤਾ ਅੱਜ ਹੋਈ ਆ, ਤੁਸੀਂ ਵੇਖ ਹੀ ਰਹੇ ਜੇ, ਅੱਜ ਜਿਹੜੀ ਏਕਤਾ ਹੋਈ ਆ, ਇਹ ਏਕਤਾ ਨਾਲ ਅਸੀਂ ਉਹ ਕਾਲੇ ਕਾਨੂੰਨ ਵਾਪਸ ਕੀਤੇ ਜਿਹੜੇ ਇਹਨਾਂ ਨੇ ਦੋਹਰੇ ਹੁਣ ਦੁਬਾਰਾ ਫੇਰ ਉਹ ਸਟੇਟ ਸਰਕਾਰਾਂ ਕੋਲ ਲਾਗੂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਦਬਾਅ ਪਾ ਕੇ, ਜਿਹੜਾ ਕਿ ਸਟੇਟ ਦਾ ਹੱਕ ਬਣਦਾ ਹੈ ਕਿ ਉਹ ਆਪਣੇ ਕਾਨੂੰਨ ਬਣਾਵੇ, ਪਰ ਇਹ ਉੱਤੋਂ ਕਾਨੂੰਨ ਬਣਾ ਕੇ ਭੇਜ ਰਹੇ ਨੇ ਵੀ ਇਹ ਲਾਗੂ ਕਰੋ। ਔਰ ਮੈਂ ਸੋਚਦਾ ਵੀ ਜੇ ਆ ਜਿਹੜਾ ਅੱਜ ਦਾ ਇਕੱਠ ਜੇ ਪਹਿਲਾਂ ਹੁੰਦਾ ਤੇ ਇਹ ਇਹਨਾਂ ਸੋਚ ਵੀ ਨਹੀਂ ਸਕਦੇ ਵੀ ਦੁਬਾਰਾ ਅਸੀਂ ਕਾਨੂੰਨ ਲਿਆਈਏ, ਕਿਉਂਕਿ ਇਸੇ ਇਕੱਠ ਨੇ ਵਾਪਸ ਕਰਾਏ ਆ। ਤੇ ਹੁਣ ਇਹੋ ਹੀ ਇਕੱਠ ਜਿਹੜਾ ਵਾ, ਇਹਨਾਂ ਨੂੰ ਜਿਹੜੀ ਇਹਨਾਂ ਦੀ ਸੋਚ ਹੈ ਨਾ, ਦਿਮਾਗਾਂ ਚੋਂ ਬਿਲਕੁਲ ਕੱਢ ਦਿਆਂਗੇ ਵੀ ਕਿਸਾਨਾਂ ਮਜ਼ਦੂਰਾਂ ਨਾਲ ਇਹ ਧੱਕਾ ਕਰ ਸਕਦੇ ਆ। ਇਸ ਕਰਕੇ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਡੱਲੇਵਾਲ ਸਾਹਿਬ ਨੂੰ ਬਚਾਉਣ ਲਈ ਔਰ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਲਈ, ਔਰ ਜਿਹੜੇ ਇਹ ਕਾਨੂੰਨ ਸਾਡੇ ਤੇ ਦੁਬਾਰਾ ਥੋਪਣ ਦੀ ਕੋਸ਼ਿਸ਼ ਕਰ ਰਹੇ, ਉਹ ਕਾਨੂੰਨ ਵਾਪਸ ਕਰਾਉਣ ਲਈ ਇਹ ਇਕੱਠ ਦੁਬਾਰਾ ਐਸਕੇਐਮ ਨੇ ਰੱਖਿਆ।
ਅੱਜ ਭਾਜਪਾ ਦੇ ਜਿਹੜੇ ਪ੍ਰਧਾਨ ਆ, ਅੱਜ ਉਹਨਾਂ ਦਾ ਵੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਕਹਿੰਦੇ ਡੱਲੇਵਾਲ ਦੀ ਜਾਨ ਬੜੀ ਕੀਮਤੀ, ਉਹਨੂੰ ਬਚਾਇਆ ਜਾਏ, ਰਾਜਨੀਤੀ ਨਾ ਕੀਤੀ ਜਾਏ।
ਤੇ ਅੱਜ ਉਹਨਾਂ ਨੂੰ ਚੇਤਾ ਆ ਗਿਆ ਵੀ ਡੱਲੇਵਾਲ ਦੀ ਜਾਨ, 27 ਦਿਨ ਹੋ ਗਏ ਡੱਲੇਵਾਲ ਨੂੰ ਬੈਠਿਆਂ, ਉਹਨਾਂ ਨੂੰ ਅੱਜ ਚੇਤਾ ਆਇਆ ਵੀ ਜਾਨ ਕੀਮਤੀ ਆ। ਔਰ ਉਹ ਕਹਿ ਕਿਹਨੂੰ ਰਹੇ ਨੇ, ਉਹ ਕਿਹਨੂੰ ਕਹਿ ਰਹੇ ਨੇ? ਉਹ ਜਾਣ ਆਪਣੇ ਲੀਡਰ ਨੂੰ, ਆਪਣੇ ਮੋਦੀ ਨੂੰ, ਅਮਿਤ ਸ਼ਾਹ ਨੂੰ ਜਾ ਕੇ ਕਹਿਣ ਕਿ ਜਿਹੜਾ ਧੱਕਾ ਕਰ ਰਹੇ ਜੇ, ਧੱਕਾ ਬੰਦ ਕਰੋ, ਕਿਉਂਕਿ ਲੋਕ ਤੇ ਹੁਣ ਮਰਨ ਵਰਤ ਤੇ ਬਹਿ ਗਏ ਨੇ। ਔਰ ਇਹ ਇਹਨਾਂ ਨੂੰ ਇੱਕ ਤੇ ਇਹ ਸੋਚ ਪਹਿਲਾਂ ਆਉਣੀ ਚਾਹੀਦੀ ਸੀ, ਪਰ ਚਲੋ ਹੁਣ ਆ ਵੀ ਗਈ ਹੈ ਨਾ, ਤੇ ਹੁਣ ਜਾਣ ਉਧਰ ਨੂੰ, ਪੰਜਾਬ ਦੇ ਲੋਕਾਂ ਨੂੰ ਨਾ ਸੁਣਾਉਣ ਵੀ ਅਸੀਂ ਬੜੇ ਇਹਨਾਂ ਦੇ ਹਮਾਇਤੀ ਹੈਗੇ ਆ। ਸਾਨੂੰ ਪਤਾ ਵਾ ਇਹ ਬੀਜੇਪੀ ਵਾਲੇ ਜਿੰਨੇ ਕੁ ਹਮਾਇਤੀ ਸਾਡੇ ਹੈਗੇ ਨੇ, ਜਿਹੜਾ ਧੱਕਾ ਸਾਡੇ ਤੇ ਕਰ ਰਿਹਾ ਉਹ ਸਾਡਾ ਕੀ ਹਮਾਇਤੀ ਆ। ਇਹ ਜਾ ਕੇ ਆਪਣੇ ਲੀਡਰਾਂ ਨੂੰ ਕਹਿਣ ਵੀ ਇਹ ਜਿਹੜਾ ਵਾ ਬੰਦੇ ਹੁਣ ਮਰਨ ਵਰਤ ਤੇ ਬਹਿ ਗਏ ਨੇ, ਇਹ ਤੁਹਾਡੇ ਜਿਹੜੇ ਸਿੰਘਾਸਨ ਇਹ ਹਿਲਾ ਦੇਣਗੇ ਆ ਕੇ, ਤੇ ਤੁਸੀਂ ਇਹਨੂੰ ਆਪਣਾ ਵਾਪਸ ਲਓ ਜਿਹੜੇ ਤੁਸੀਂ ਕਾਨੂੰਨ ਦੁਬਾਰਾ ਥੋਪਣ ਡਏ ਜੀ।
ਭਾਜੀ ਇੱਧਰ ਹੀ।